ਸਤਿ ਸ਼੍ਰੀ ਅਕਾਲ, Australia News Bulletin ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। National Australia Bank ਨਾਲ ਧੋਖਾਧੜੀ ਕਰਨ ਵਾਲੇ ਤਿੰਨ ਮੁਲਜ਼ਮਾਂ ਨੂੰ ਅਦਾਲਤ ਨੇ ਸੁਣਾਈ ਸਜ਼ਾ। ਤਿੰਨਾਂ ਤੇ ਬੈਂਕ ਨਾਲ ਇੱਕੀ ਮਿਲੀਅਨ ਆਸਟ੍ਰੇਲੀਅਨ ਡਾਲਰ ਦੀ ਧੋਖਾਧੜੀ ਦਾ ਦੋਸ਼। ਆਸਟ੍ਰੇਲੀਆ ਵਿੱਚ ਇੱਕ ਹੋਰ ਭਿਆਨਕ ਤੂਫਾਨ ਦੀ ਚੇਤਾਵਨੀ। ਉੱਤਰ ਪੱਛਮੀ ਕੰਢੇ ਤੇ ਚੱਕਰਵਾਤੀ ਤੂਫਾਨ ਸ਼ੌਨ ਨੂੰ ਲੈ ਕੇ ਅਲਰਟ ਜਾਰੀ। ਸ਼ੌਨ ਕਾਰਨ ਇੱਕ ਸੌ ਪਚਾਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲਣਗੀਆਂ ਹਵਾਵਾਂ। ਕਰੀਬ ਡੇਢ ਲੱਖ ਸਾਲਾਂ ਤੋਂ ਵੱਧ ਸਮੇਂ ਬਾਅਦ ਅਸਮਾਨ ਵਿੱਚ ਨਜ਼ਰ ਆ ਰਿਹਾ ਇੱਕ ਪੁੱਛਲ ਤਾਰਾ ਜੀ ਥ੍ਰੀ ਐਟਲਸ ਧੂਮਕੇਤੂ ਨੂੰ ਆਸਟ੍ਰੇਲੀਆ ਦੇ ਕਈ ਸੂਬਿਆਂ ਵਿੱਚ ਲੋਕਾਂ ਨੇ ਵੇਖਿਆ। ਮਾਹਿਰਾਂ ਅਨੁਸਾਰ ਅਗਲੇ ਕੁਝ ਹੋਰ ਦਿਨਾਂ ਤੱਕ ਮਿਲੇਗਾ ਵੇਖਣ ਦਾ ਮੌਕਾ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਆਸਟ੍ਰੇਲੀਆ ਦੀ ਇੱਕ ਅਦਾਲਤ ਨੇ ਬੈਂਕ ਧੋਖਾਧੜੀ ਦੇ ਤਿੰਨ ਮੁਲਜ਼ਮਾਂ ਨੂੰ ਅੱਜ ਸਜ਼ਾ ਸੁਣਾ ਦਿੱਤੀ। ਵੱਡੀ ਗੱਲ ਇਹ ਕਿ ਇਹਨਾਂ ਵਿੱਚ ਇੱਕ ਮੁਲਜ਼ਮ Monika Singh National Australia Bank ਵਿੱਚ ਵੱਡੇ ਅਹੁਦੇ ਤੇ ਤਾਇਨਾਤ ਸੀ। ਅਦਾਲਤ ਨੇ ਮੰਨਿਆ ਕਿ Monika Singh ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕਰਦਿਆਂ ਦੋ ਹੋਰ ਸਾਥੀਆਂ ਨਾਲ ਮਿਲ ਕੇ ਬੈਂਕ ਨਾਲ ਕਰੀਬ ਇੱਕੀ ਮਿਲੀਅਨ ਆਸਟ੍ਰੇਲੀਅਨ ਡਾਲਰ ਦੀ ਧੋਖਾਧੜੀ ਕੀਤੀ। ਮੁਲਜ਼ਮਾਂ ਨੂੰ ਤਿੰਨ ਤੋਂ ਢਾਈ ਸਾਲ ਤੱਕ ਦੀ ਸਜ਼ਾ ਸੁਣਾਈ ਗਈ ਹੈ। Sydney ਦੀ ਇੱਕ ਅਦਾਲਤ ਨੇ ਬੈਂਕ ਧੋਖਾਧੜੀ ਕਰਨ ਵਾਲੇ ਤਿੰਨ ਮੁਲਜ਼ਮਾਂ ਨੂੰ ਸਜ਼ਾ ਸੁਣਾਈ ਹੈ। ਇਹ ਤਿੰਨੇ ਭਾਰਤੀ ਮੂਲ ਦੇ ਦੱਸੇ ਜਾ ਰਹੇ ਨੇ। ਅਦਾਲਤ ਨੇ ਜਿਨ੍ਹਾਂ ਨੂੰ ਸਜ਼ਾ ਸੁਣਾਈ ਹੈ, ਉਹਨਾਂ ਵਿੱਚ ਸ਼ਾਮਲ Monika Singh National Australia Bank ਦੀ ਹੀ ਸੀਨੀਅਰ ਅਧਿਕਾਰੀ ਸੀ। ਮੁਲਜ਼ਮਾਂ ਵਿੱਚ Monika Singh, ਦਵਿੰਦਰ ਦੇਵ ਅਤੇ ਸ਼੍ਰੀਨਿਵਾਸ ਨਾਇਡੂ ਚਮਕੂਰੀ ਸ਼ਾਮਲ ਨੇ। ਦੱਸਿਆ ਜਾ ਰਿਹਾ ਕਿ ਇਹ ਸਾਰੇ ਭਾਰਤੀ ਮੂਲ ਦੇ ਨੇ। ਇਹਨਾਂ ਸਾਰਿਆਂ ਨੇ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਵੀਹ ਦਰਮਿਆਨ ਸਮੇਂ-ਸਮੇਂ ਤੇ ਬੈਂਕ ਨਾਲ ਧੋਖਾਧੜੀ ਕੀਤੀ। ਇਹ ਸਾਰੇ ਸੋਮਵਾਰ ਨੂੰ Sydney ਦੇ ਡਾਊਨਿੰਗ ਸੈਂਟਰ ਡਿਸਟ੍ਰਿਕਟ ਕੋਰਟ ਵਿੱਚ ਪੇਸ਼ ਹੋਏ, ਜਿੱਥੇ ਇਹਨਾਂ ਤਿੰਨਾਂ ਨੂੰ ਅਦਾਲਤ ਨੇ ਦੋਸ਼ੀ ਮੰਨਿਆ। ਅਦਾਲਤ ਨੇ National Australia Bank ਦੀ Sydney ਬ੍ਰਾਂਚ ਦੀ ਸਾਬਕਾ ਸੀਨੀਅਰ ਐਸੋਸੀਏਟ Monika Singh ਨੂੰ ਧੋਖਾਧੜੀ ਯੋਜਨਾ ਨਾਲ ਸੰਬੰਧਿਤ ਨੌ ਅਪਰਾਧਾਂ ਲਈ ਤਿੰਨ ਸਾਲ ਦੀ ਸਜ਼ਾ ਸੁਣਾਈ ਹੈ। ਹਾਲਾਂਕਿ ਉਸ ਦੀ ਸਜ਼ਾ ਦਾ ਹਵਾਲਾ ਘਰ ਨਜ਼ਰਬੰਦੀ ਦੀ ਸਜ਼ਾ ਅਤੇ ਕਮਿਊਨਿਟੀ ਸਰਵਿਸ ਆਰਡਰ ਲਈ ਯੋਗਤਾ ਦਾ ਮੁਲਾਂਕਣ ਕਰਨ ਲਈ ਕੀਤਾ ਗਿਆ। ਜੱਜ ਡੋਨਾ ਵੁੱਡਬਰਨ ਨੇ ਅਦਾਲਤ ਨੂੰ ਦੱਸਿਆ ਕਿ Monika Singh ਨੇ National Australia Bank ਵਿੱਚ ਇੱਕ ਕਰਮਚਾਰੀ ਵਜੋਂ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ। ਸਜ਼ਾ ਸੁਣਾਉਂਦੇ ਹੋਏ ਜੱਜ ਡੋਨਾ ਵੁੱਡਬਰਨ ਨੇ ਕਿਹਾ ਕਿ Monika Singh ਆਪਣੇ ਸਾਥੀਆਂ ਨਾਲ ਮਿਲ ਕੇ ਲਗਾਤਾਰ ਬੇਈਮਾਨੀ ਨਾਲ ਵਿਵਹਾਰ ਕਰਦੀ ਰਹੀ। ਉਧਰ ਅਦਾਲਤ ਨੇ ਮੰਨਿਆ ਕਿ ਵੱਖ-ਵੱਖ ਭੂਮਿਕਾ ਨਿਭਾਉਣ ਦੇ ਬਾਵਜੂਦ ਉਹ ਸਾਰੇ ਇੱਕ ਹੀ ਅਪਰਾਧਿਕ ਕਾਰੋਬਾਰ ਵਿੱਚ ਸ਼ਾਮਲ ਰਹੇ। ਇਸ ਦੌਰਾਨ Monika Singh ਦੇ ਸਾਥੀ ਦੇਵ, ਜੋ ਕਿ ਗਿਰਵੀਨਾਮਾ ਦਲਾਲ ਹੈ, ਅਤੇ I T ਸਲਾਹਕਾਰ ਚਮਕੂਰੀ ਨੂੰ ਕ੍ਰਮਵਾਰ ਢਾਈ ਸਾਲ ਅਤੇ ਤਿੰਨ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਹਾਲਾਂਕਿ ਇਹਨਾਂ ਦੋਵਾਂ ਮੁਲਜ਼ਮਾਂ ਨੂੰ ਵੀ ਘਰ ਨਜ਼ਰਬੰਦੀ ਦੀ ਸਜ਼ਾ ਲਈ ਯੋਗਤਾ ਦੇ ਮੁਲਾਂਕਣ ਲਈ ਭੇਜਿਆ ਗਿਆ ਸੀ। ਦੱਸਣਯੋਗ ਹੈ ਕਿ ਬੀਤੇ ਸਾਲ ਸਤੰਬਰ ਦੋ ਹਜ਼ਾਰ ਚੌਵੀ ਵਿੱਚ Sydney ਦੀ ਡਾਊਨਿੰਗ ਸੈਂਟਰ ਡਿਸਟ੍ਰਿਕਟ ਕੋਰਟ ਦੀ ਇੱਕ ਜਿਊਰੀ ਨੇ ਸੋਲਾਂ ਹਫ਼ਤਿਆਂ ਦੇ ਲੰਬੇ ਮੁਕੱਦਮੇ ਤੋਂ ਬਾਅਦ ਤਿੰਨਾਂ ਨੂੰ ਦੋਸ਼ੀ ਪਾਇਆ ਸੀ। ਜਿਊਰੀ ਨੇ ਸਾਰੇ ਮੁਲਜ਼ਮਾਂ ਨੂੰ ਉੱਨੀ ਦੋਸ਼ਾਂ ਵਿੱਚ ਦੋਸ਼ੀ ਠਹਿਰਾਇਆ, ਜਿਸ ਵਿੱਚ ਬੇਈਮਾਨੀ ਨਾਲ ਵਿੱਤੀ ਲਾਭ ਪ੍ਰਾਪਤ ਕਰਨ ਦੇ ਕਈ ਦੋਸ਼ ਸ਼ਾਮਲ ਨੇ। ਮੁਲਜ਼ਮਾਂ ਨੇ ਫਰਜ਼ੀ ਬੈਂਕ ਵਾਊਚਰ ਦੀ ਵਰਤੋਂ ਕਰਕੇ ਪੈਸੇ ਕਢਵਾਉਣ ਦੀ ਕੋਸ਼ਿਸ਼ ਕੀਤੀ। ਦੱਸਿਆ ਗਿਆ ਕਿ National Australia Bank ਦੀ ਮੁਲਾਜ਼ਮ Monika Singh ਨੇ ਚਮਕੂਰੀ ਨਾਲ ਮਿਲ ਕੇ ਲਗਭਗ ਸਤਾਰਾਂ ਮਿਲੀਅਨ ਡਾਲਰ ਦੀ ਨਕਦੀ ਕਢਵਾਉਣ ਲਈ ਅੰਦਰੂਨੀ ਬੈਂਕ ਵਾਊਚਰਾਂ ਦੀ ਵਰਤੋਂ ਕਰਨ ਦੀ ਕੋਸ਼ਿਸ਼ ਕੀਤੀ।
ਅਦਾਲਤ ਨੂੰ ਪਹਿਲਾਂ ਦੱਸਿਆ ਗਿਆ ਸੀ ਕਿ Monika Singh ਨੇ ਖਾਲੀ ਵਾਊਚਰ, ਜੋ ਕਿ ਚੈੱਕਾਂ ਵਾਂਗ ਕੰਮ ਕਰਦੇ ਸਨ, ਚਮਕੂਰੀ ਨੂੰ ਦਿੱਤੇ, ਜਿਸ ਨੇ ਇਹ ਵਾਊਚਰ ਆਪਣੇ ਦੋਸਤ ਨੂੰ ਭਰਨ ਅਤੇ ਜਮ੍ਹਾਂ ਕਰਵਾਉਣ ਲਈ ਕਿਹਾ। Monika Singh ਅਤੇ ਦੇਵ ਨੇ ਇਸ ਫਰਾਡ ਸਕੀਮ ਦੀ ਵਰਤੋਂ ਕਰਕੇ National Australia Bank ਨੂੰ ਕਰੀਬ ਪੰਜ ਮਿਲੀਅਨ ਡਾਲਰ ਦੀ ਧੋਖਾਧੜੀ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ National Australia Bank ਨੂੰ ਕੋਈ ਨੁਕਸਾਨ ਨਹੀਂ ਹੋਇਆ, ਕਿਉਂਕਿ ਫੰਡ ਟ੍ਰਾਂਸਫਰ ਕੀਤੇ ਜਾਣ ਤੋਂ ਪਹਿਲਾਂ ਸਟਾਫ ਸਫਲਤਾਪੂਰਵਕ ਦਖਲ ਦੇਣ ਦੇ ਯੋਗ ਸੀ। ਫਿਲਹਾਲ ਇਹਨਾਂ ਸਾਰਿਆਂ ਨੂੰ ਸ਼ਰਤੀਆ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ ਹੈ। ਉਹ ਮਾਰਚ ਵਿੱਚ ਮੁੜ ਤੋਂ ਅਦਾਲਤ ਵਿੱਚ ਪੇਸ਼ ਹੋਣਗੇ। ਆਸਟ੍ਰੇਲੀਆ ਦੇ ਪੂਰਬੀ ਕੰਢੇ ਤੇ ਭਿਆਨਕ ਤੂਫਾਨਾਂ ਤੋਂ ਲੋਕੀ ਹਾਲੇ ਉੱਭਰੇ ਵੀ ਨਹੀਂ ਕਿ ਇੱਕ ਹੋਰ ਚੱਕਰਵਾਤੀ ਤੂਫਾਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਨੇ ਪੱਛਮੀ ਆਸਟ੍ਰੇਲੀਆ ਦੇ ਉੱਤਰ ਪੱਛਮੀ ਕੰਢੇ ਨਾਲ ਟਕਰਾਉਣ ਵਾਲੇ ਗਰਮ ਖੰਡੀ ਚੱਕਰਵਾਤੀ ਤੂਫਾਨ ਸ਼ੌਨ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ। ਵਿਭਾਗ ਅਨੁਸਾਰ ਇਹ ਤੂਫਾਨ ਭਾਰੀ ਨੁਕਸਾਨ ਕਰ ਸਕਦਾ ਹੈ। ਚੱਕਰਵਾਤੀ ਤੂਫਾਨ ਸ਼ੌਨ ਕਾਰਨ ਇੱਕ ਸੌ ਪਚਾਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਗਈ ਹੈ ਤੇ ਲੋਕਾਂ ਨੂੰ ਅਲਰਟ ਰਹਿਣ ਲਈ ਕਿਹਾ ਗਿਆ ਹੈ। ਆਸਟ੍ਰੇਲੀਆ ਦੇ ਪੂਰਬੀ ਕੰਢੇ ਤੇ ਭਿਆਨਕ ਤੂਫਾਨਾਂ ਦੇ ਕਹਿਰ ਤੋਂ ਬਾਅਦ ਹੁਣ ਇੱਕ ਹੋਰ ਚੱਕਰਵਾਤੀ ਤੂਫਾਨ ਆਉਣ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਸ ਵਾਰ ਪੱਛਮੀ ਆਸਟ੍ਰੇਲੀਆ ਦੇ ਉੱਤਰ ਪੱਛਮੀ ਕੰਢੇ ਨਾਲ ਟਕਰਾਉਣ ਵਾਲੇ ਗਰਮ ਖੰਡੀ ਚੱਕਰਵਾਤੀ ਤੂਫਾਨ ਸ਼ੌਨ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਇਸ ਚੱਕਰਵਾਤੀ ਤੂਫਾਨ ਦੀ ਗੰਭੀਰਤਾ ਨੂੰ ਵੇਖਦਿਆਂ ਇਸ ਨੂੰ ਸ਼੍ਰੇਣੀ ਤਿੰਨ ਦਾ ਤੂਫਾਨ ਐਲਾਨ ਦਿੱਤਾ ਗਿਆ ਹੈ। ਆਸਟ੍ਰੇਲੀਆ ਦੇ ਮੌਸਮ ਵਿਗਿਆਨ ਬਿਊਰੋ ਨੇ ਸੋਮਵਾਰ ਸਵੇਰੇ ਟ੍ਰੋਪੀਕਲ ਤੂਫਾਨ ਸ਼ੌਨ ਨੂੰ ਸ਼੍ਰੇਣੀ ਦੋ ਤੋਂ ਸ਼੍ਰੇਣੀ ਤਿੰਨ ਵਿੱਚ ਅਪਗ੍ਰੇਡ ਐਲਾਨਦਿਆਂ ਲੋਕਾਂ ਨੂੰ ਸੁਚੇਤ ਰਹਿਣ ਦੀ ਹਦਾਇਤ ਕੀਤੀ ਹੈ। ਮੌਸਮ ਮਾਹਿਰਾਂ ਅਨੁਸਾਰ ਇਸ ਚੱਕਰਵਾਤੀ ਤੂਫਾਨ ਕਾਰਨ ਹਵਾ ਦੀ ਰਫ਼ਤਾਰ ਇੱਕ ਸੌ ਪਚਾਸੀ ਕਿਲੋਮੀਟਰ ਪ੍ਰਤੀ ਘੰਟਾ ਤੱਕ ਜਾ ਸਕਦੀ ਹੈ। ਮੌਸਮ ਵਿਭਾਗ ਨੇ ਪੱਛਮੀ ਆਸਟ੍ਰੇਲੀਆ ਦੇ ਉੱਤਰ ਪੱਛਮੀ ਪਿਲਬਾਰਾ ਤੱਟ ਦੇ ਵਸਨੀਕਾਂ ਨੂੰ ਘਰ ਦੇ ਅੰਦਰ ਰਹਿਣ ਦੀ ਸਲਾਹ ਦਿੱਤੀ ਹੈ, ਕਿਉਂਕਿ ਚੱਕਰਵਾਤੀ ਤੂਫਾਨ ਕਾਰਨ ਤੇਜ਼ ਹਵਾਵਾਂ ਅਤੇ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਪੱਛਮੀ ਆਸਟ੍ਰੇਲੀਆ ਦੇ ਫਾਇਰ ਐਂਡ ਐਮਰਜੈਂਸੀ ਸਰਵਿਸਿਜ਼ ਦੇ ਵਿਭਾਗ ਦੁਆਰਾ ਜਾਰੀ ਇੱਕ ਐਮਰਜੈਂਸੀ ਚੇਤਾਵਨੀ ਵਿੱਚ ਕਿਹਾ ਗਿਆ ਹੈ ਕਿ ਤੁਸੀਂ ਖਤਰੇ ਵਿੱਚ ਹੋ ਅਤੇ ਤੁਹਾਨੂੰ ਤੁਰੰਤ ਕਦਮ ਚੁੱਕਣ ਦੀ ਜ਼ਰੂਰਤ ਹੈ। ਇਸ ਦੌਰਾਨ ਨਿਵਾਸੀਆਂ ਨੂੰ ਇਮਾਰਤਾਂ ਦੇ ਸਭ ਤੋਂ ਮਜ਼ਬੂਤ ਅਤੇ ਸੁਰੱਖਿਅਤ ਹਿੱਸਿਆਂ ਵਿੱਚ ਰਹਿਣ ਅਤੇ ਖਿੜਕੀਆਂ ਅਤੇ ਦਰਵਾਜ਼ਿਆਂ ਤੋਂ ਦੂਰ ਰਹਿਣ ਦੀ ਹਦਾਇਤ ਕੀਤੀ ਗਈ ਹੈ। ਮੌਸਮ ਵਿਗਿਆਨ ਬਿਊਰੋ ਨੇ ਕਿਹਾ ਕਿ ਤੂਫਾਨ ਦੇ ਪ੍ਰਭਾਵ ਕਾਰਨ ਸਮੁੰਦਰ ਵਿੱਚ ਉੱਚੀਆਂ ਲਹਿਰਾਂ ਉੱਠ ਸਕਦੀਆਂ ਨੇ ਅਤੇ ਤੱਟਵਰਤੀ ਖੇਤਰਾਂ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋ ਸਕਦੀ ਹੈ। ਉਨ੍ਹਾਂ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਇਲਾਕਿਆਂ ਵਿੱਚ ਹੜ੍ਹਾਂ ਦਾ ਖਤਰਾ ਹੈ, ਉਹਨਾਂ ਨੂੰ ਆਪਣੀ ਜਾਨ ਮਾਲ ਦੀ ਸੁਰੱਖਿਆ ਲਈ ਹਰ ਸੰਭਵ ਉਪਰਾਲੇ ਕਰਨ ਦੇ ਨਾਲ-ਨਾਲ ਆਪਣੇ ਗੁਆਂਢੀਆਂ ਦੀ ਮਦਦ ਲਈ ਵੀ ਤਿਆਰ ਰਹਿਣਾ ਪਵੇਗਾ। ਮੌਸਮ ਵਿਭਾਗ ਅਨੁਸਾਰ ਮੌਸਮ ਵਿਭਾਗ ਮੁਤਾਬਕ ਤੂਫਾਨ ਸ਼ੌਨ ਦੀ ਦਿਸ਼ਾ ਦੱਖਣ ਪੱਛਮ ਵੱਲ ਬਦਲਣ ਦੀ ਸੰਭਾਵਨਾ ਹੈ। ਜ਼ਿਕਰਯੋਗ ਹੈ ਕਿ ਆਸਟ੍ਰੇਲੀਆ ਦੇ ਲੋਕਾਂ ਨੂੰ ਬੀਤੇ ਦਸ ਦਿਨਾਂ ਤੋਂ ਭਿਆਨਕ ਚੱਕਰਵਾਤੀ ਤੂਫਾਨਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੀਤੇ ਹਫ਼ਤੇ ਆਸਟ੍ਰੇਲੀਆ ਦੇ ਪੂਰਬੀ ਕੰਢੇ ਤੇ ਆਏ ਭਿਆਨਕ ਤੂਫਾਨਾਂ ਨੇ ਖਾਸੀ ਤਬਾਹੀ ਕੀਤੀ ਹੈ। ਇਹਨਾਂ ਤੂਫਾਨਾਂ ਕਾਰਨ ਅਨੇਕਾਂ ਥਾਵਾਂ ਤੇ ਵੱਡੇ ਦਰਖਤ ਡਿੱਗ ਗਏ, ਜਿਸ ਕਾਰਨ ਇੱਕ ਵਿਅਕਤੀ ਦੀ ਮੌਤ ਤੇ ਅੱਧਾ ਦਰਜਨ ਤੋਂ ਵੱਧ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਖਬਰ ਹੈ। ਦੂਜੇ ਪਾਸੇ ਰੁੱਖਾਂ ਦੇ ਡਿੱਗਣ ਕਾਰਨ ਸੜਕੀ ਤੇ ਰੇਲ ਆਵਾਜਾਈ ਵਿੱਚ ਰੁਕਾਵਟ ਆਈ। ਮੌਸਮ ਦੇ ਭਿਆਨਕ ਰੁਖ ਕਾਰਨ ਲੱਖਾਂ ਮਕਾਨਾਂ ਦੀ ਬਿਜਲੀ ਪ੍ਰਭਾਵਿਤ ਹੋਈ।
ਆਸਟ੍ਰੇਲੀਆ ਦੇ ਕੁਝ ਸੂਬਿਆਂ ਦੇ ਲੋਕਾਂ ਕੋਲ ਇਨ੍ਹਾਂ ਦਿਨੀਂ ਅਸਮਾਨ ਵਿੱਚ ਇੱਕ ਵੱਖਰਾ ਦ੍ਰਿਸ਼ ਦੇਖਣ ਦਾ ਮੌਕਾ ਹੈ। ਕਰੀਬ ਡੇਢ ਲੱਖ ਸਾਲਾਂ ਤੋਂ ਵੱਧ ਸਮੇਂ ਬਾਅਦ ਇੱਕ ਪੁੱਛਲ ਤਾਰਾ ਅਸਮਾਨ ਵਿੱਚ ਨਜ਼ਰ ਆ ਰਿਹਾ ਹੈ। ਇਸ ਨੂੰ ਜੀ ਥ੍ਰੀ ਐਟਲਸ ਧੂਮਕੇਤੂ ਦਾ ਨਾਂ ਦਿੱਤਾ ਗਿਆ ਹੈ। ਅਦ੍ਰਿਸ਼ ਹੋਣ ਤੋਂ ਪਹਿਲਾਂ ਅਗਲੇ ਕੁਝ ਦਿਨਾਂ ਤੱਕ ਇਹ ਆਸਟ੍ਰੇਲੀਆ ਦੇ ਵੱਖ-ਵੱਖ ਸੂਬਿਆਂ ਤੋਂ ਵੇਖਿਆ ਜਾ ਸਕੇਗਾ। ਕੁਦਰਤ ਦੇ ਕਹਿਰ ਵਿਚਾਲੇ ਆਸਟ੍ਰੇਲੀਆ ਦੇ ਲੋਕਾਂ ਨੂੰ ਇਨ੍ਹਾਂ ਦਿਨੀਂ ਇੱਕ ਵੱਖਰਾ ਦ੍ਰਿਸ਼ ਵੇਖਣ ਨੂੰ ਮਿਲ ਰਿਹਾ ਹੈ। ਕਰੀਬ ਇੱਕ ਲੱਖ ਸੱਠ ਹਜ਼ਾਰ ਸਾਲਾਂ ਵਿੱਚ ਪਹਿਲੀ ਵਾਰ ਆਸਟ੍ਰੇਲੀਆ ਦੇ ਅਸਮਾਨ ਵਿੱਚ ਦੁਰਲੱਭ ਧੂਮਕੇਤੂ, ਜਿਸ ਨੂੰ ਪੁੱਛਲ ਤਾਰਾ ਵੀ ਕਿਹਾ ਜਾਂਦਾ ਹੈ, ਇਨ੍ਹਾਂ ਦਿਨੀਂ ਰੋਜ਼ ਨਜ਼ਰ ਆ ਰਿਹਾ ਹੈ। ਇਸ ਨੂੰ ਜੀ ਥ੍ਰੀ ਐਟਲਸ ਧੂਮਕੇਤੂ ਦਾ ਨਾਂ ਦਿੱਤਾ ਗਿਆ ਹੈ। ਪੁਲਾੜ ਮਾਹਿਰਾਂ ਅਨੁਸਾਰ ਦੁਰਲੱਭ ਜੀ ਥ੍ਰੀ ਐਟਲਸ ਧੂਮਕੇਤੂ ਇੱਕ ਵਾਰ ਫਿਰ ਸਾਡੀ ਗੈਲੈਕਸੀ ਵਿੱਚ ਵਾਪਸ ਆ ਗਿਆ ਹੈ ਅਤੇ ਦੱਖਣੀ ਗੋਲਿਸ ਫਾਇਰ ਤੋਂ ਵਿਖਾਈ ਦੇ ਰਿਹਾ ਹੈ। ਅਪ੍ਰੈਲ ਦੋ ਹਜ਼ਾਰ ਚੌਵੀ ਵਿੱਚ ਖੋਜੇ ਜੀ ਥ੍ਰੀ ਐਟਲਸ ਦੀ ਔਰਬਿਟ ਜਦੋਂ ਤੋਂ ਇਹ ਸਾਹਮਣੇ ਆਇਆ, ਉਦੋਂ ਤੋਂ ਨਾਸਾ ਦੁਆਰਾ ਨੇੜਿਓਂ ਇਸ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਅਨੇਕਾਂ ਆਸਟ੍ਰੇਲੀਅਨ ਇਸ ਨੂੰ ਧਰਤੀ ਤੋਂ ਦੇਖਣ ਵਿੱਚ ਕਾਮਯਾਬ ਹੋਏ ਨੇ। ਸਵਿਨਬਰਨ ਯੂਨੀਵਰਸਿਟੀ ਦੇ ਇੰਸਟੀਚਿਊਟ ਫਾਰ ਸਪੇਸ ਟੈਕਨੋਲੋਜੀ ਅਤੇ ਉਦਯੋਗ ਦੀ ਸਹਿ ਨਿਰਦੇਸ਼ਕ ਡਾਕਟਰ ਰੇਬੇਕਾ ਐਲਨ ਨੇ ਕਿਹਾ ਕਿ ਅਗਲੇ ਕੁਝ ਦਿਨਾਂ ਵਿੱਚ ਜੀ ਥ੍ਰੀ ਐਟਲਸ ਪੁੱਛਲ ਤਾਰੇ ਨੂੰ ਵੇਖਣ ਦੇ ਕੁਝ ਮੌਕੇ ਆਉਣਗੇ। ਡਾਕਟਰ ਐਲਨ ਨੇ ਦੱਸਿਆ ਕਿ ਧੂਮਕੇਤੂ ਜੀ ਥ੍ਰੀ ਐਟਲਸ ਸਾਡੇ ਸੂਰਜ ਦੇ ਸਭ ਤੋਂ ਨਜ਼ਦੀਕ ਦੀ ਪਹੁੰਚ ਤੋਂ ਬਚ ਗਿਆ ਹੈ ਅਤੇ ਹੁਣ ਬਾਹਰੀ ਸੂਰਜੀ ਸਿਸਟਮ ਵੱਲ ਵਾਪਸ ਜਾ ਰਿਹਾ ਹੈ। ਇਸ ਦੀ ਚਮਕਦਾਰ ਪੂਛ ਸੌ ਕਿਲੋਮੀਟਰ ਤੱਕ ਫੈਲਣ ਦੇ ਨਾਲ ਇਸ ਦੇ ਅਲੋਪ ਹੋਣ ਤੋਂ ਪਹਿਲਾਂ ਅਗਲੇ ਕੁਝ ਦਿਨਾਂ ਵਿੱਚ ਧੂਮਕੇਤੂ ਨੂੰ ਵੇਖਣ ਦਾ ਇੱਕ ਵੱਖਰਾ ਮੌਕਾ ਹੋਵੇਗਾ। ਉਹਨਾਂ ਦੱਸਿਆ ਕਿ ਇਸ ਨੂੰ ਵੇਖਣ ਲਈ ਸੂਰਜ ਡੁੱਬਣ ਤੋਂ ਥੋੜ੍ਹੀ ਦੇਰ ਬਾਅਦ ਬਾਹਰ ਨਿਕਲੋ। ਦੱਖਣ ਪੱਛਮੀ ਦਿਸ਼ਾ ਵੱਲ ਜੇਕਰ ਮੌਸਮ ਬਿਲਕੁਲ ਸਾਫ਼ ਹੈ ਤਾਂ ਅਸਮਾਨ ਵਿੱਚ ਤੁਸੀਂ ਸ਼ਾਨਦਾਰ ਦ੍ਰਿਸ਼ ਵੇਖ ਸਕਦੇ ਹੋ। ਇਹ ਚਮਕਦਾਰ ਗ੍ਰਹਿ ਸ਼ੁੱਕਰ ਦੇ ਹੇਠਾਂ ਪ੍ਰਕਾਸ਼ ਦੀ ਲੰਮੀ ਪੂੰਛ ਦੀ ਤਰ੍ਹਾਂ ਨਜ਼ਰ ਆਵੇਗਾ। ਨਾਸਾ ਦੇ ਪੁਲਾੜ ਯਾਤਰੀ ਡੌਨ ਪੇਟਿਟ ਨੇ ਪੁਲਾੜ ਤੋਂ ਜੀ ਥ੍ਰੀ ਦੀ ਫੋਟੋ ਲਈ। ਪੇਟਿਟ ਨੇ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੋਂ ਕਿਹਾ, ਔਰਬਿਟ ਤੋਂ ਧੂਮਕੇਤੂ ਨੂੰ ਵੇਖਣਾ ਬਿਲਕੁਲ ਹੈਰਾਨੀਜਨਕ ਹੈ। ਜੀ ਥ੍ਰੀ ਐਟਲਸ ਵਿੱਚ ਸਾਡੇ ਸੂਰਜੀ ਸਿਸਟਮ ਵਿੱਚ ਸਭ ਤੋਂ ਚਮਕਦਾਰ ਧੂਮਕੇਤੂ ਬਣਨ ਦੀ ਸਮਰੱਥਾ ਹੈ। ਇਹ ਹੋਰ ਅੱਠ ਲੱਖ ਸਾਲਾਂ ਤੱਕ ਦੁਬਾਰਾ ਨਹੀਂ ਵੇਖਿਆ ਜਾ ਸਕੇਗਾ। ਪਲੈਨੇਟੇਰੀਅਨ ਵੇਖਣ ਵਾਲੇ ਸੂਰਜ ਡੁੱਬਣ ਤੋਂ ਥੋੜ੍ਹੀ ਦੇਰ ਬਾਅਦ ਜੀ ਥ੍ਰੀ ਨੂੰ ਆਸਟ੍ਰੇਲੀਆਈ ਅਸਮਾਨ ਵਿੱਚ ਵੇਖ ਸਕਦੇ ਨੇ, ਪਰ ਸਿਰਫ ਥੋੜ੍ਹੇ ਸਮੇਂ ਲਈ। ਨਵੀਂ ਤਸਵੀਰ ਵਿੱਚ ਕੈਪ ਦੇ ਨਾਮ ਤੇ ਬਣਾਈ ਗਈ ਗੈਲੈਕਸੀ ਬਹੁਤ ਵੱਖਰੀ ਵਿਖਾਈ ਦਿੰਦੀ ਹੈ। ਇਹ ਲਗਭਗ ਤਿੰਨ ਦਿਨਾਂ ਵਿੱਚ ਤੇਈ ਜਨਵਰੀ ਨੂੰ ਧਰਤੀ ਤੋਂ ਵਿਖਾਈ ਦੇਣਾ ਬੰਦ ਕਰ ਦੇਵੇਗੀ। ਕੁਝ ਖੁਸ਼ਕਿਸਮਤ ਆਸਟ੍ਰੇਲੀਅਨਾਂ ਨੇ ਧੂਮਕੇਤੂ ਨੂੰ ਨੰਗੀ ਅੱਖ ਨਾਲ ਵੇਖਿਆ। ਫੋਟੋਗ੍ਰਾਫਰਾਂ ਨੇ ਸੋਸ਼ਲ ਮੀਡੀਆ ਤੇ Orange, New South Wales, Victoria ਦੇ ਮਾਊਂਟ ਡਾਂਡੇਨੋਂਗ ਅਤੇ ਐਡੀਲੇਡ ਪਹਾੜੀਆਂ ਵਿੱਚ ਮਾਊਂਟ ਬਾਰਕਰ ਵਿੱਚ ਧੂਮਕੇਤੂ ਨੂੰ ਵੇਖਣ ਦੀ ਸੂਚਨਾ ਦਿੱਤੀ। ਨਿਊ ਸਾਊਥ ਵੇਲਜ਼ ਦੇ ਫੋਟੋਗ੍ਰਾਫਰ ਨੇ ਉੱਨੀ ਜਨਵਰੀ ਨੂੰ ਔਰੇਂਜ ਵਿੱਚ ਮਾਊਂਟ ਕੋਨੋਬੋਲਸ ਤੇ ਆਪਣੀ ਵੈਂਟੇਜ ਪੁਆਇੰਟ ਤੇ ਧੂਮਕੇਤੂ ਦੀਆਂ ਸ਼ਾਨਦਾਰ ਤਸਵੀਰਾਂ ਖਿੱਚੀਆਂ। ਨਾਸਾ ਦੇ ਅਨੁਸਾਰ ਜੀ ਥ੍ਰੀ ਤੇਰਾਂ ਜਨਵਰੀ ਨੂੰ ਸੂਰਜ ਦੇ ਸਾਢੇ ਤੇਰਾਂ ਮਿਲੀਅਨ ਕਿਲੋਮੀਟਰ ਦੇ ਅੰਦਰ ਚਲਾ ਆਇਆ ਸੀ। ਇੱਕ ਵਾਰ ਜਦੋਂ ਇਹ ਧਰਤੀ ਤੋਂ ਦੂਰ ਚਲੇ ਜਾਂਦੇ ਨੇ ਤਾਂ ਨਾਸਾ ਦਾ ਅਨੁਮਾਨ ਹੈ ਕਿ ਇਹ ਲਗਭਗ ਛੇ ਲੱਖ ਸਾਲਾਂ ਤੱਕ ਸੂਰਜ ਦੇ ਐਨੇ ਨੇੜੇ ਨਹੀਂ ਆਉਣਗੇ ਐਨੇ ਨੇੜੇ ਨਹੀਂ ਆਵੇਗਾ। ਪੂਰਬੀ ਤੇ ਪੱਛਮੀ ਕੰਢਿਆਂ ਤੇ ਭਿਆਨਕ ਤੂਫਾਨਾਂ ਕਾਰਨ ਤਬਾਹੀ ਵਿਚਾਲੇ Victoria ਸੂਬੇ ਤੋਂ ਜ਼ਮੀਨ ਖਿਸਕਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਵਿੱਚ ਕਈ ਮਕਾਨ ਨੁਕਸਾਨੇ ਗਏ ਨੇ। ਉਧਰ ਐਮਰਜੈਂਸੀ ਵਿਭਾਗ ਨੇ ਇਲਾਕੇ ਦੇ ਕੁਝ ਹੋਰ ਮਕਾਨਾਂ ਨੂੰ ਖਾਲੀ ਕਰਨ ਦੇ ਹੁਕਮ ਦਿੱਤੇ ਨੇ ਤਾਂ ਜੋ ਸੰਭਾਵੀ ਖਤਰੇ ਨੂੰ ਟਾਲਿਆ ਜਾ ਸਕੇ।
ਆਸਟ੍ਰੇਲੀਆ ਵਿੱਚ ਪੂਰਬੀ ਤੇ ਪੱਛਮੀ ਕੰਢਿਆਂ ਤੇ ਕੁਦਰਤ ਦਾ ਕਹਿਰ ਜਾਰੀ ਹੈ। ਇਸ ਵਿਚਾਲੇ Victoria ਸੂਬੇ ਵਿੱਚ ਜ਼ਮੀਨ ਖਿਸਕਣ ਦੀ ਘਟਨਾ ਵਾਪਰੀ ਹੈ। ਇਸ ਕਾਰਨ ਕਈ ਮਕਾਨ ਨੁਕਸਾਨੇ ਗਏ ਨੇ। Victoria ਵਿੱਚ ਜ਼ਮੀਨ ਖਿਸਕਣ ਵਾਲੀ ਥਾਂ ਦੇ ਨੇੜੇ ਤੋਂ ਪੰਜ ਹੋਰ ਪਰਿਵਾਰਾਂ ਨੂੰ ਮਕਾਨ ਖਾਲੀ ਕਰਨ ਦੇ ਹੁਕਮ ਦਿੱਤੇ ਗਏ ਨੇ। ਅਧਿਕਾਰੀਆਂ ਨੂੰ ਹਾਲੇ ਵੀ ਪਤਾ ਨਹੀਂ ਕਿ ਜ਼ਮੀਨ ਖਿਸਕਣ ਦਾ ਕਾਰਨ ਕੀ ਹੈ। ਇਸ ਤੋਂ ਪਹਿਲਾਂ ਬੀਤੇ ਹਫ਼ਤੇ ਮੋਰਿੰਗਟਨ ਪ੍ਰਾਇਦੀਪ ਦੇ ਮੈਕਰੇ ਵਿੱਚ ਇੱਕ ਘਟਨਾ ਵਿੱਚ ਇੱਕ ਆਲੀਸ਼ਾਨ ਘਰ ਤਬਾਹ ਹੋਇਆ ਸੀ, ਜਿਸ ਵਿੱਚ ਇੱਕ ਕੌਂਸਲ ਵਰਕਰ ਜ਼ਖਮੀ ਹੋਇਆ। ਬਾਕੀ ਪੰਜ ਘਰਾਂ ਨੂੰ ਬਾਹਰ ਕੱਢਣ ਵਾਲੇ ਜ਼ੋਨ ਵਿੱਚ ਜੋੜਨ ਤੋਂ ਬਾਅਦ ਹੁਣ ਜ਼ਮੀਨ ਖਿਸਕਣ ਦੇ ਦੋਵੇਂ ਪਾਸੇ ਕੁੱਲ ਵੀਹ ਘਰਾਂ ਨੂੰ ਸੀਲ ਕਰ ਦਿੱਤਾ ਗਿਆ ਹੈ। ਉਧਰ ਵਿਭਾਗ ਵੱਲੋਂ ਸਖਤੀ ਕੀਤੇ ਜਾਣ ਕਾਰਨ ਲੋਕਾਂ ਨੇ ਇਸ ਦਾ ਵਿਰੋਧ ਕੀਤਾ। ਸਥਾਨਕ ਨਿਵਾਸੀ ਹੀਥਰ ਅਤੇ ਸਾਈਮਨ ਮੈਕਕੀਨ ਨੇ ਕਿਹਾ ਕਿ ਸਾਨੂੰ ਜਾਣ ਲਈ ਸਿਰਫ ਤੀਹ ਮਿੰਟ ਦਿੱਤੇ ਗਏ। ਸਾਈਮਨ ਨੇ ਕਿਹਾ ਕਿ ਅਜਿਹੇ ਔਖੇ ਸਮੇਂ ਪੂਰੇ ਇਲਾਕੇ ਦੇ ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਨੇ। ਉਧਰ ਲਗਾਤਾਰ ਜ਼ਮੀਨ ਖਿਸਕਣ ਦੇ ਕਾਰਨਾਂ ਬਾਰੇ ਦੱਸਿਆ ਜਾ ਰਿਹਾ ਹੈ ਕਿ ਜ਼ਮੀਨ ਦੇ ਹੇਠਾਂ ਜ਼ਿਆਦਾ ਪਾਣੀ ਜਾਂ ਅੰਡਰਗਰਾਉਂਡ ਪਾਈਪ ਵਿੱਚ ਲਗਾਤਾਰ ਲੀਕੇਜ ਸੰਭਾਵੀ ਕਾਰਨ ਹੋ ਸਕਦੇ ਨੇ। ਦੂਜੇ ਪਾਸੇ ਸਾਊਥ ਈਸਟ ਵਾਟਰ ਨੇ ਕਿਹਾ ਕਿ ਅਸੀਂ ਆਪਣੇ ਸਥਾਨਕ ਮੇਨ ਨੈਟਵਰਕ ਦੀ ਜਾਂਚ ਕਰ ਲਈ ਹੈ ਅਤੇ ਇਸ ਵਿੱਚ ਕੋਈ ਲੀਕੇਜ ਨਹੀਂ ਪਾਈ ਗਈ। ਫਿਲਹਾਲ ਕੁਦਰਤ ਦੀ ਕਰੋਪੀ ਕਾਰਨ ਆਸਟ੍ਰੇਲੀਆ ਦੇ ਲੋਕਾਂ ਵਿੱਚ ਸਹਿਮ ਬਣਿਆ ਹੋਇਆ ਹੈ। ਇਸ ਬੁਲੇਟਿਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਦਿਓ ਆਗਿਆ, ਧੰਨਵਾਦ।